ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ ਜੀ, ਸਾਰਿਆਂ ਦੇ ਕਬੂਤਰ ਕਬੂਤਰ ਸੈੱਟ ਹੋਣਗੇ, ਘਰ ਪਰਿਵਾਰ ਓਕੇ ਰਿਪੋਰਟ ਹੋਣਗੇ। ਇੱਧਰ ਜੀ ਆਪਾਂ ਅੱਜ ਨਵੇਂ ਬਲੌਗ ਦੀ ਸਟਾਰਟਿੰਗ ਕਰਤੀ ਆ ਯਾਰ ਹੁਣਾਂ ਨੇ, ਤੇ ਵਿਖਾਈਏ ਤੁਹਾਨੂੰ ਕਬੂਤਰ ਕਬੂਤਰ। ਬੜੇ ਦਿਨਾਂ ਬਾਅਦ ਬਲੌਗ ਸਟਾਰਟ ਕੀਤਾ ਮੇਰੇ ਵੀਰੋ। ਅੱਜ ਤੋਂ ਪਹਿਲਾਂ ਇੱਕ ਪੁਰਾਣਾ ਬਲੌਗ ਆਊਗਾ ਤੇ ਆ ਨਵਾਂ ਬਲੌਗ ਅੱਜ ਆਪਾਂ ਬਣਾਉਣ ਲੱਗੇ ਆ, ਠੀਕ ਹੈ ਜੀ। ਕਬੂਤਰ ਕਬੂਤਰ ਬੱਚੇ ਆਪਣੇ ਅੱਗੇ ਨੂੰ ਬਹੁਤ ਓਕੇ ਰਿਪੋਰਟ ਆ, ਬੈਟਰ ਆ ਕੰਮ, ਠੀਕ ਹੈ ਜੀ। ਤੇ ਚੈੱਕ ਕਰ ਲਓ, ਆ ਰਿਹਾ ਆਪਣਾ ਨਿਊ ਬੇਬੀ ਪੀਜਨਸ, ਪਛਾਣ ਚ ਨਹੀਂ ਆਉਂਦਾ ਹੋਣਾ ਹੁਣ ਤਾਂ ਹਨਾ ਬਈ। ਬਾਕੀ ਛੋਟ ਛਾਟ ਪਾਈ ਜਾਂਦੇ ਆ, ਬਲੌਗ ਨਹੀਂ ਪਾਉਂਦੇ ਤਾਂ ਫਿਰ ਕੀ ਹੋ ਗਿਆ, ਛੋਟਾਂ ਤੇ ਵੀ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਆ ਰਿਹਾ ਆਪਣਾ ਛੋਟ ਵੱਡਾ ਬੱਚਾ, ਪਤਾ ਨਹੀਂ ਛੋਟਾ ਪਤਾ ਨਹੀਂ ਵੱਡਾ ਇਹ, ਤੇ ਉਹ ਤਾਂ ਹੈ ਹੀ ਕਮਜ਼ੋਰਾ ਰਹਿ ਗਿਆ ਵਿਚਾਰਾ, ਪਤਾ ਨਹੀਂ ਯਾਰ। ਉਹ ਪਹਿਲਾਂ ਨਿਕਲਿਆ ਸੀ ਮੇਰੇ ਹਿਸਾਬ ਨਾਲ, ਉਹ ਪਹਿਲਾਂ ਨਿਕਲਿਆ ਸੀ ਬੱਚਾ ਤੇ ਆ ਬਾਅਦ ਚੋਂ ਨਿਕਲਿਆ ਸੀ, ਤੇ ਆ ਉਹਦੇ ਤੋਂ ਐਂ ਲੱਗਦਾ ਜਿਵੇਂ ਇਹ ਵੱਡਾ ਹੋਵੇ, ਪਰ ਉਹ ਛੋਟਾ ਹੈ, ਇਹ ਛੋਟਾ ਉਹ ਵੱਡਾ, ਠੀਕ ਹੈ ਜੀ, ਗੱਲ ਸਮਝਦੇ ਹੋ। ਤੇ ਬਾਕੀ ਇੱਧਰ ਏ ਵਨ ਕੰਮ ਆ, ਉਧਰੋਂ ਬੱਚੇ ਰੱਤੇ ਫੁੰਝੇ ਵਾਲੇ ਨੇ ਲਾ ਆਂਡੇ ਲਾ ਰੱਖਿਆ, ਬੱਚੇ ਉਧਰੋਂ ਵੀ ਨਿਕਲਣ ਵਾਲੇ ਆ। ਇੱਧਰ ਖੱਟੀਆਂ ਅੱਖਾਂ ਇਹਦੇ ਭਰਾ, ਮਤਲਬ ਇਹਦੇ ਮਾਂ ਪਿਓ ਦੀ ਜੋੜੀ ਦੇ ਆਂਡੇ ਆ ਇਸ ਬੱਚੇ ਦੇ ਜਿਹੜੇ ਉਹ ਪਏ ਆ, ਤੇ ਉਧਰ ਇਹਦਾ ਮਾਂ ਪਿਓ ਨੇ ਦੁਬਾਰਾ ਫਿਰ ਆਂਡੇ ਲਾ ਲਏ ਸੀ, ਠੀਕ ਹੈ ਜੀ। ਤੇ ਉਹ ਵੀ ਤੁਹਾਨੂੰ ਵਿਖਾ ਵਿਖੂ ਦਿੰਨੇ ਆ। ਤੇ ਬਾਕੀ ਹੁਣ ਇੱਕ ਤਾਂ ਰੱਤੇ ਫੂੰਜੇ ਵਾਲਾ ਚੱਲ ਆਂਡਿਆਂ ਤੇ ਬਹਿ ਗਿਆ, ਕੇਰਾਂ ਬੈਠਾ ਰਹਿਣ ਦੀਏ, ਜਦੋਂ ਉੱਠ ਪਿਆ ਨਾ ਉਹਨੂੰ ਧੁੱਪੇ ਪਾਉਣਾ। ਉਹਦੀ ਅੱਖ ਫਿਰ ਖਰਾਬ ਹੋ ਗਈ ਆ, ਪਤਾ ਨਹੀਂ ਕੀ ਹੋ ਗਿਆ ਯਾਰ, ਉਹਦੀ ਅੱਖਾਂ ਹੀ ਨਹੀਂ ਸਹੀ ਹੁੰਦੀਆਂ, ਕੀ ਹੋ ਗਿਆ। ਤੈਨੂੰ ਬੰਨ੍ਹਦੇ ਆ ਛਾਵੇਂ ਉੱਧਰ। ਤੇ ਇੱਧਰ ਬੱਕਰਾ ਵੀ ਆਪਣਾ ਵਿਖਾ ਦਿੰਨੇ ਆ, ਨਾਲੇ ਇੱਧਰ ਜਾਨਵਰ ਵਿਖਾ ਦਿੰਨੇ ਆ ਤੁਹਾਨੂੰ। ਫਿਰ ਅੱਜ ਕਾਲੀ ਭਿਆਉਣੇ ਆ ਯਾਰ, ਖੁੱਡਿਆਂ ਤੇ ਕਰਾਂਗੇ, ਠੀਕ ਹੈ। ਅੱਜ ਆਹ ਕੰਮ ਜ਼ਰੂਰੀ ਕਰਨਾ ਆਪਾਂ। ਇੱਕ ਮਿੰਟ ਇੱਕ ਮਿੰਟ, ਫੋਨ ਹੀ ਹੀਟ ਹੋ ਗਿਆ, ਗਰਮ ਬਹੁਤ ਹੋ ਗਿਆ ਸਾਲਾ, ਤਪਣ ਲੱਗ ਗਿਆ। ਇੱਕ ਤਾਂ ਸਿਆਪਾ ਰਹੂਗਾ ਪੂਰੀਆਂ ਗਰਮੀਆਂ ਗਰਮੀਆਂ ਆਪਣੇ, ਠੀਕ ਹੈ ਜੀ। ਤੇ ਬਾਕੀ ਇੱਧਰ ਓਹੋ ਡਿੱਗ ਪਏ ਸੀ ਉੱਥੇ ਤਾਂ ਚਾਲਣਾ ਬਣਾਉਣ ਵਾਲਾ, ਉਹ ਵੀ ਬਣਾ ਦਿੰਨੇ ਆ। ਨਾਲੇ ਉਹ ਉੱਥੇ ਦੁਬਾਰਾ ਉਹਨਾਂ ਨੇ ਫਿਰ ਅੰਡੇ ਲਾ ਲਏ। ਇੱਧਰ ਆਪਣਾ ਡਿਬਲੀ ਬਾਈ ਵਾਲਾ ਕਬੂਤਰ ਤੇ ਰੱਤਾ ਚਿੱਟੀਆਂ ਅੱਖਾਂ ਵਾਲਾ ਤੇ ਟਿਬਲੀ ਬਾਈ ਵਾਲਾ ਬੱਚਾ ਉਹ ਵਾਲਾ, ਠੀਕ ਹੈ ਜੀ, ਜਿਹੜਾ ਥੱਲੇ ਖੜਾ। ਤੇ ਉਹ ਕਬੂਤਰ ਟਿਬਲੀ ਬਾਈ ਵਾਲੀ ਆ, ਕਬੂਤਰ ਆਪਣੇ ਅਮਰਪਾਲ ਕਾ ਖੱਟੀਆਂ ਅੱਖਾਂ ਵਾਲਾ, ਲਾਲ ਸਿਰਾ, ਲਾਲ ਸਿਰ ਤੇ ਦੀ ਛਿੱਟ ਆ, ਠੀਕ ਹੈ ਜੀ। ਤੇ ਬਾਕੀ ਕਬੂਤਰ ਵੀ ਚੰਗਾ, ਕਬੂਤਰੀ ਤਾਂ ਚੰਗੀ ਹੋਣੀ ਹੋਣੀ ਕਿਉਂਕਿ ਟਿਬਲੀ ਬਾਈ ਹੋਣਾ ਤੋਂ ਆਈ ਹੈ, ਕਬੂਤਰੀ ਚੰਗੀ ਆ। ਕਬੂਤਰੀ ਦੀ ਖੜਨੀ ਖੁੜਨੀ ਸਾਰੇ ਕਬੂਤਰਾਂ ਨਾਲੋਂ ਅਲੱਗ ਹੈ, ਠੀਕ ਹੈ ਜੀ, ਜਿੰਨੇ ਵੀ ਆਪਣੇ ਖੁੱਡੇ 'ਚ ਕਬੂਤਰ ਹੈ। ਹਾਂਜੀ ਬਾਈ, ਤੇ ਹੁਣ ਆਏ ਸੀ ਗਗਨ ਘਰੇ ਪੁਦੀਨਾ ਪੱਤੀਆਂ ਜਿਹੀਆਂ ਤੋੜਨ ਆ, ਸੁੱਖਾ ਨਾ ਸਮਝ ਲਿਓ, ਪੁਦੀਨੇ ਦੀਆਂ ਪੱਤੀਆਂ ਜਿਹੀਆਂ ਤੋੜਨ ਆਏ ਸੀ, ਠੀਕ ਹੈ ਜੀ। ਇਹਦਾ ਜੂਸ ਬਣਾਵਾਂਗੇ ਘਰੇ ਜਾ ਕੇ, ਉਹ ਤੁਹਾਨੂੰ ਵਿਖਾਵਾਂਗੇ, ਠੀਕ ਹੈ ਮੇਰੇ ਵੀਰੋ। ਬੜਾ ਸਵਾਦ ਬਣਦਾ, ਠੰਡਾ ਰਹਿੰਦਾ ਸਰੀਰ ਸਾਰੀ ਦਿਹਾੜੀ।
ਇੱਧਰ ਆਇਆ, ਇੱਧਰ ਇੱਧਰ ਪੁਦੀਨਾ ਤੋੜ ਲਿਆਂਦਾ ਸੀ ਤੇ ਇਹ ਭੱਜੀ ਫਿਰਦੀ ਸੀ ਆਣ ਕੇ। ਪਹਿਲਾਂ ਤਾਂ ਬੰਨੀ ਗਾਂ ਤੇ ਹੁਣ ਬੰਨ੍ਹਦੇ ਆ ਬੱਕਰੀ। ਉਹ ਉੱਥੇ ਜੜੀ ਬੂਟੀ ਜੀ ਪਈ ਆ, ਉੱਥੇ ਆਪੇ ਖਾ ਲਊਗੀ। ਰੱਜੀ ਫਿਰਦੀ ਕੁੜੀ ਆਪਦੀ, ਘਰੇ ਜਾ ਕੇ ਕੰਧ ਮਾਰਦੀ ਆ, ਮਾਰਨ ਲੱਗ ਗਈ ਹੁਣ ਤਾਂ ਅੱਗੋਂ ਸਿੰਗ ਮਾਰਦੀ ਆ, ਬਾਹਲੇ ਭੈੜੇ ਕੁੜੀ ਆ ਇਹਦੀ। ਇਹ ਭਾਵੇਂ ਬਾਹਲੀਆਂ ਸ਼ਰਾਰਤਾਂ ਜਿਹੀਆਂ ਹੁੰਦੀਆਂ ਬੱਕਰੀਆਂ, ਪਤਾ ਨਹੀਂ ਕੀ ਚੱਕਰ ਹੈ। ਠੀਕ ਹੈ ਜੀ। ਇਹਦੀ ਮਾਂ ਤਾਂ ਹਜੇ ਵੱਗ 'ਚ ਹੀ ਫਿਰਦੀ, ਉਹਨੂੰ ਤਾਂ ਆਈ ਨਹੀਂ, ਦੋ ਮਹੀਨੇ ਹੋ ਗਏ। ਉਹ ਜਿਨ੍ਹਾਂ ਦੇ ਵੱਗ 'ਚ ਛੱਡੀ ਉਹਨਾਂ ਦੇ ਪਠੋਰੇ ਸੀਗੇ ਤੇ ਪਠੋਰਿਆਂ ਦੀ ਮਾਂ ਗਾਂ ਉਹਨਾਂ ਨੇ ਕਿਤੇ ਸੇਲ ਕਰਤੀ ਸੀ ਤੇ ਉਹ ਫਿਰ ਉਹ ਛੋਟੇ ਸੀ ਪਠੋਰੇ ਤੇ ਉਹ ਆਪਣੇ ਵਾਲੀ ਬੱਕਰੀ ਦਾ ਦੁੱਧ ਪੀਣ ਲੱਗ ਗਏ ਸੀਗੇ ਤੇ ਉਹ ਕਹਿੰਦੇ ਵੱਡੇ ਹੋ ਜਾਣ ਤਾਂ ਫਿਰ ਅਸੀਂ ਦੇ ਦਾਂਗੇ। ਠੀਕ ਹੈ ਜੀ। ਬੱਕਰੀ ਤੇ ਉਹਨਾਂ ਚਿਰ ਫਰੀ ਆ ਉਹਨਾਂ ਕੋਲੇ ਆਪਣੀ ਬੱਕਰੀ, ਵਧੀਆ ਚਰਦੀ ਫਿਰਦੀ ਇੱਥੇ ਕਿਹੜਾ ਪੱਠੇ। ਹਾਂਜੀ ਮੇਰੇ ਵੀਰੋ, ਇੱਧਰ ਬਣਦਾ ਜੂਸ ਪੁਦੀਨੇ ਦਾ, ਚੈੱਕ ਕਰ ਲਓ ਜੀ ਪੁਦੀਨੇ ਦਾ ਜੂਸ, ਹੋਰ ਨਾ ਕਿਤੇ ਭੰਗ ਨਾ ਸਮਝ ਲਿਓ, ਇਹ ਪੁਦੀਨੇ ਦਾ ਜੂਸ ਆ ਜੀ। ਠੀਕ ਹੈ ਜੀ। ਤੇ ਬਹੁਤ ਸਵਾਦ ਬਣਦਾ, ਵਿੱਚ ਖੰਡ ਪਾ ਲਿਓ, ਨਿੰਬੂ ਪਾ ਲਿਓ ਤੇ ਚਿਲਡ ਚਿਲਡ ਬਰਫ਼ ਪਾ ਲਿਓ। ਆਹ ਮੈਂ ਭੰਨ ਕੇ ਰੱਖ ਰੱਖੀ ਆ। ਠੀਕ ਹੈ ਜੀ। ਬੜਾ ਸਵਾਦ, ਠੰਡਾ ਠੰਡਾ ਕੰਮ, ਸਰੀਰ ਨੂੰ ਇੱਕ ਤਰ੍ਹਾਂ ਚਿਲਡ ਮੁਲਡ ਕਰ ਦਿੰਦਾ ਹੁਣ ਬੰਦੇ ਦੇ। ਹਾਂਜੀ ਮੇਰੇ ਵੀਰੋ, ਇੱਧਰ ਆਪਾਂ ਭਿਉਂਤੇ ਹੋਏ ਛੋਲੇ, ਇਹ ਘਰ ਦੇ ਆਰਗੈਨਿਕ ਛੋਲੇ ਹੋਏ ਆ ਜੀ ਤੇ ਇਹਨਾਂ ਨੂੰ ਭਿਉਂ ਕੇ ਰੱਖੇ ਹੋਏ ਸੀ ਤੇ ਦਸ ਕੁ ਮਿੰਟ ਹੋਰ ਰੱਖ ਦਈਏ, ਫਿਰ ਕਬੂਤਰ ਬਾਹਰ ਕੱਢ ਦਿੰਨੇ ਆ। ਤੇ ਇੱਧਰ ਆਪਾਂ ਬੱਕਰੀਆਂ ਤਾੜਨ ਵਾਸਤੇ ਪਿੰਜਰਾ ਵੀ ਮੇਰੇ ਵੀਰੋ ਬਾਹਰ ਕੱਢ ਲਿਆ ਤੇ ਹੁਣ ਪਿੰਜਰੇ 'ਚ ਆਪਾਂ ਆਹ ਬੱਕਰੀਆਂ, ਉਹ ਛੋਟਾ ਬਟ ਜਿਹੜਾ ਉਹ ਕੀ ਕਹਿੰਦਾ ਬੇਬੀ ਗੋਟ, ਉਸ ਨੂੰ ਇਸ ਪਿੰਜਰੇ 'ਚ ਤਾੜਿਆ ਕਰਾਂਗੇ ਕਿਉਂਕਿ ਸ਼ੈਤਾਨੀਆਂ ਬਾਹਲਾ ਕਰਦਾ ਉਹ। ਦੋ ਕੁ ਮਹੀਨੇ, ਮਹੀਨਾ ਡੇਢ ਮਹੀਨਾ ਹੀ ਆ, ਮੁੜ ਕੇ ਤਾਂ ਬੱਕਰੇ ਨੇ ਵੱਡਾ ਹੋ ਜਾਣਾ, ਮੁੜ ਕੇ ਕੰਮ ਆਪਾਂ ਨੂੰ ਹੀ ਆਉਣਾ ਇਹ ਪਿੰਜਰਾ। ਠੀਕ ਹੈ ਜੀ। ਤੇ ਹੁਣ ਬੱਚੇ ਬੁੱਚੇ ਬਾਹਰ ਕੱਢਦੇ ਦਸ ਕੁ ਮਿੰਟ ਹਵਾ ਹੁਵਾ ਲੱਗ ਜੂਗੀ, ਵਿਚਾਰੇ ਫਰੈਸ਼ ਨਿਊ ਹਵਾ ਲੈ ਲੈਣਗੇ ਤੇ ਨਾਲੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਲੈਂਦੇ ਆ ਤੇ ਫਿਰ ਕਲੀ ਭਿਉਂ ਕੇ ਰੱਖ ਦਿੰਨੇ ਆ। ਠੀਕ ਹੈ ਜੀ। ਇਹਦੇ 'ਚ ਭਿਉਂ ਦਿੰਨੇ ਆ, ਇੱਕ ਤਾਂ ਇਹਦੇ 'ਚ ਭਿਉਂ ਦਾਂਗੇ, ਬਾਕੀ ਕਾਲੀ ਬਾਲਟੀ 'ਚ ਭਿਉਂ ਦਿੰਨੇ ਆ। ਠੀਕ ਹੈ ਜੀ। ਕਿਉਂਕਿ ਫਿਰ ਬਾਹਲੀ ਤਾਂ ਥੱਲੇ ਗਰਮ ਹੁੰਦੀ ਹੈ, ਮੋਰੇ ਨਿਕਲ ਜਾਣਗੇ, ਤਾਂ ਕਰਕੇ। ਵਿੱਚ ਫੋਨ ਆ ਗਿਆ ਸੀ ਮਿੱਤਰੋ, ਤਾਂ ਕਰਕੇ। ਤੇ ਹੁਣ ਟਰੇਆਂ ਟਰੂਆਂ ਬਾਹਰ ਕੱਢ ਦਿੰਨੇ ਆ, ਨਾਲੇ ਮਤਲਬ ਕੀ ਕਹਿੰਦੇ ਆ ਪਾਣੀ ਵਾਲੇ ਭਾਂਡੇ ਬਾਹਰ ਕੱਢ ਦਿੰਨੇ ਆ ਜੀ। ਮੈਂ ਕਹਿੰਦਾ ਗੇਟ ਕਿਉਂ ਨਹੀਂ ਖੋਲਦਾ, ਮੈਸੇਜ ਆਇਆ ਸੀ ਨੈੱਟ ਦਾ ਤੇ ਵੀਡੀਓ ਕੱਟੀ ਗਈ। ਤੇ ਇਧਰੋਂ ਬੇਬੀ ਪਿਜਨਸ ਨੂੰ ਬਾਹਰ ਕੱਢੀਏ, ਨਾਲੇ ਪਾਣੀ ਵਾਲੇ ਭਾਂਡੇ ਬਾਹਰ ਕੱਢ ਲੈਂਦੇ ਆ ਜੀ, ਇਸ ਖੁੱਡੇ ਦੇ ਨਾਲੇ ਉਸ ਖੁੱਡੇ ਦੇ। ਮਿੱਤਰੋ ਕਿਆ ਪਤਾ ਨੇ ਹੱਥ ਨੂੰ ਹੋ ਚੁੱਕਿਆ ਜੀ ਤੇ ਦਾਣਿਆਂ ਦੂਣਿਆਂ ਦਾ ਟਾਈਮ ਹੋ ਚੁੱਕਿਆ ਜੀ। ਹੁਣ ਆਹੀ ਕੰਟੈਕਟ ਆ ਜੀ ਸਾਡੇ ਕੋਲ, ਕੀ ਕਰੀਏ ਏ ਮੇਰੇ ਮਾਲਕਾ, ਕੰਟੈਕਟ ਆਉਣ ਲੱਗ ਜੀ ਕਬੂਤਰਾਂ ਦਾ, ਬੱਚੇ ਵੱਡੇ ਹੋ ਜਾਣ ਫਿਰ ਡਾਵਾਂ ਡੂਵਾਂਗੇ, ਫਿਰ ਵੀਡੀਓ ਤੇ ਵੀਡੀਓ ਠਾ ਠਾ ਪਾਵਾਂਗੇ। ਠੀਕ ਹੈ ਜੀ। ਬੱਚੇ ਬਾਹਰ ਕੱਢੀਏ।
ਹਾਂਜੀ ਮੇਰੇ ਵੀਰੋ, ਬੱਚਿਆਂ ਨੂੰ ਕੱਢਤਾ ਆਪਾਂ ਛਤਰੀ ਤੇ, ਤੇ ਇੱਕ ਵਾਰੀ ਡਾ ਕੇ ਵੇਖਦੇ ਹਾਂ ਛਤਰੀ ਤੇ ਆਉਂਦਾ ਕਿ ਨਹੀਂ ਆਉਂਦਾ, ਫੜ ਕੇ ਦੂਰੋਂ ਛੱਡ ਕੇ ਵੇਖਦੇ ਹਾਂ। ਠੀਕ ਹੈ ਜੀ। ਹਾਂ ਹਾਂ ਪੁੱਤ, ਦਿਨਾ ਚੋਗਾ ਹੱਥਾਂ ਨੂੰ ਹੀ ਆ ਇਧਰ ਮੌਲਾ ਬਹੁਤ ਕਰਦਾ ਚੰਦਰਾ, ਇੰਨਾ ਮੋਹ ਨਾ ਕਰਿਆ ਕਰ, ਮੈਂ ਉਡਾਰੀ ਮਾਰ ਜਾਣਾ ਆ ਮੁੜ ਕੇ ਤੂੰ ਔਖਾ ਹੋਏਗਾ ਬਾਹਰ ਬੂਰ ਦੀ ਕੈਨੇਡਾ ਕਨੂਡਾ ਦੀ। ਚੱਲ ਪੁੱਤਰਾ, ਉਹ ਥੱਲੇ ਡਿੱਗ ਪਿਆ ਸੀ, ਗਲਤ ਹੋ ਗਿਆ ਕੰਮ, ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ, ਸਹੀ ਨਹੀਂ ਛੱਡਿਆ ਗਿਆ। ਖੜ ਜਾ, ਸੈਕਿੰਡ ਟਰਾਈ। ਓਹੋ, ਪਰਾਂ ਹੀ ਜਾ ਵੜਿਆ ਕਲਨ ਮਹਿਕਮਾ। ਚੱਲ ਇੱਧਰ ਆ, ਪਰਾਂ ਹੀ ਜਾ ਵੜਿਆ ਸੀ ਕਬੂਤਰ। ਖੜਨੀ ਦੇਖੋ ਬੱਚੇ ਦੀ, ਬਾਕੀ ਤੁਸੀਂ ਗੱਲਾਂ ਬਾਅਦ ਚ ਦੱਸਿਓ। ਠੀਕ ਹੈ ਜੀ, ਚੱਲ ਚੱਲ ਚੱਲ, ਸਿੱਧਾ ਛਤਰੀ ਤੇ ਜਾਈਂ, ਬੇਇੱਜ਼ਤੀ ਨਾ ਕਰਾਈ, ਸਿੱਧਾ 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 ਹੀ, ਮਾਈ ਗॉड। ਚੱਲ ਚੱਲ ਸਿੱਧਾ ਹੀ ਬਈ, ਸਿੱਧਾ ਹੀ ਸਿੱਧਾ ਹੀ ਸਿੱਧਾ ਹੀ ਭੱਜ ਪੁੱਤ, ਸਿੱਧਾ ਹੀ। ਹਾਂ ਹਾਂ, ਇੱਧਰ ਕੀ ਲੈਣ ਗਿਆ ਈ? ਫੜ ਤਾਂ ਤੈਨੂੰ ਮੈਂ ਦੋ ਮਿੰਟ ਚ ਚਲਾਵਾਂ, ਮੈਂ ਕਹਿੰਦਾ ਕੀ ਲੈਣਾ, ਫੜ ਵੀ ਲਿਆ ਪਰ। ਚੱਲ ਪੁੱਤ ਇੱਥੋਂ ਜਾ ਉੜ ਕੇ। ਹਾਂ ਹੋ ਗਿਆ ਛਤਰੀ ਤੇ ਸਿੱਧਾ, ਮੰਨਦੇ ਹੋ ਫਿਰ? ਠੀਕ ਹੈ ਜੀ, ਬੱਚਾ ਉੱਡਣ ਲੱਗ ਗਿਆ ਆਪਣਾ, ਕਮਾਲ ਹੋ ਗਈ। ਤੇ ਇਧਰੋਂ ਦਾਣੇ ਵਾਲੇ ਭਾਂਡੇ ਸਾਰੇ ਕੱਢ ਲਈਏ ਬਾਹਰ, ਫਿਰ ਕਲੀ ਭਿਉਣੇ ਆ। ਕਿੰਨੇ ਕੁ ਵਾਰੀ ਦੱਸਾਂਗੇ, ਮੈਨੂੰ ਸਮਝ ਨਹੀਂ ਆਉਂਦੀ। ਹਾਂਜੀ ਬਾਈ, ਪਾਣੀ ਭਰ ਲਿਆਂਦਾ ਜੀ ਕਬੂਤਰਾਂ ਦਾ ਤੇ ਰੱਖ ਦਈਏ ਖੁੱਡਿਆਂ 'ਚ। ਆ ਇੱਕ ਦੋ, ਓ ਹੋ, ਕੰਮ ਗਲਤ ਹੋ ਗਿਆ ਸੀ। ਇੱਕ ਦੋ ਦਿਨ ਹੀ ਆ, ਮੁੜ ਕੇ ਆ ਘੜਾ ਪਿਆ, ਇੱਕ 'ਚ ਘੜਾ ਰੱਖ ਦਾਂਗੇ, ਇੱਕ 'ਚ ਆਹ ਰੱਖ ਦਾਂਗੇ। ਠੀਕ ਹੈ ਜੀ, ਇੱਧਰ ਵਾਲਿਆਂ ਨੂੰ ਘੜਾ ਰੱਖ ਦਾਂਗੇ, ਪਰਲਿਆਂ ਨੂੰ ਆਹ ਰੱਖ ਦਾਂਗੇ, ਐਂ ਕਰਾਂਗੇ ਫਿਰ, ਜਾਂ ਘੜਾ ਉਹ ਕੂੜਾ ਹੋਰ ਲੈ ਆਵਾਂਗੇ ਕਿਧਰੋਂ ਨਾ ਕਿਧਰੋਂ ਲੱਭ ਲੁੱਭ ਕੇ। ਠੀਕ ਆ ਮੇਰੇ ਵੀਰੋ। ਲਓ ਜੀ, ਰੱਖਤਾ ਪਾਣੀ ਕਿੱਧਰ ਆ ਜਾਓ, ਚੋਬਰੋ ਪੀ ਲਓ। ਤੇ ਦਾਣੇ ਉਹ ਪਏ ਕੌਲੀ ਭਰ ਕੇ ਇੱਧਰ ਰੱਖਤੀ ਸੀ। ਚੱਕੋ ਜੀ, ਕਿਆ ਬਾਤਾਂ ਨੇ, ਦਾਣੇ ਪਾ ਦਈਏ। ਤੇ ਫਿਰ ਪਹਿਲਾਂ ਇੱਧਰਲੇ ਖੁੱਡਿਆਂ ਨੂੰ ਵੀ ਪਾਣੀ ਰੱਖ ਹੀ ਦਈਏ ਇਕੱਠਿਆਂ ਨੂੰ, ਕਿਤੇ ਇਹ ਨਾ ਗੁੱਸਾ ਕਰ ਜਾਣ ਵੀ ਸਾਨੂੰ ਤਾਂ ਪਾਣੀ ਰੱਖਿਆ ਨਹੀਂ, ਉੱਧਰ ਵਾਲਿਆਂ ਨੂੰ ਰੱਖਤਾ। ਹਲੋ ਭਰਾਵੋ, ਆਜੋ ਆਜੋ, ਕੋਈ ਚੱਕਰ ਨਹੀਂ। ਉਧਰ ਕਬੂਤਰੀ ਦੇ ਬੱਚੇ ਛੇਤੀ ਕੱਢ ਲਈ। ਵਾਹ, ਹਾਂ ਹੁਣ ਪਾ ਦਈਏ ਦਾਣੇ। ਠੀਕ ਹੈ ਜੀ, ਸਾਫ ਸੂਫ ਕਰਕੇ ਇੱਕ ਖੁੱਡੇ ਵਾਲਿਆਂ ਨੂੰ ਤਾਂ ਰੱਖ ਦਈਏ ਦਾਣੇ, ਕਿਉਂਕਿ ਇੱਕ ਵਾਲਿਆਂ ਦੇ ਘਟ ਗਏ, ਹੋਰ ਆਣ ਕੇ ਦੁਬਾਰਾ ਰੱਖ ਦਿੰਨੇ ਆ ਪਰਲੇ ਖੁੱਡੇ ਵਾਲਿਆਂ ਦੇ। ਆਜੋ ਆਜੋ ਚੋਬਰੋ, ਖਾਓ। ਰੱਖ ਤੇ ਲਾ ਦਈਏ ਗੇਟ, ਇੱਧਰ ਵਾਲਿਆਂ ਨੂੰ ਦਾਣੇ ਹੋਰ ਲਿਆ ਦਈਏ। ਹਾਂਜੀ ਮੇਰੇ ਵੀਰੋ, ਹੁਣ ਚੱਕ ਲਿਆਈਏ ਜੀ ਉਹ ਪੱਠਿਆਂ 'ਚ, ਪੱਠਿਆਂ ਵਾਲੇ ਕਿਆਰੇ 'ਚ ਪਈ ਆ ਬਾਲਟੀ, ਉਹਦੇ 'ਚ ਕਲੀ ਕੁਲੀ ਰਲਾਵਾਂਗੇ। ਫਿਰ ਇੱਕ ਭਾਂਡਾ ਉਹ ਉਹ ਹੋ ਗਿਆ ਜਿਹੜਾ ਉਹ ਰੱਖਿਆ ਹੋਇਆ ਪੀਲਾ ਜਿਹਾ, ਤੇ ਇੱਕ ਆਹ ਇੱਧਰੋਂ ਆਹ ਹੋ ਗਈ। ਮੇਰੇ ਸਾਲੇ ਦੀ ਸਟੋਰੇਜ ਭਰ ਗਈ ਸੀ, ਉਹ ਪਈ ਬਾਲਟੀ ਚੱਕ ਚੱਲੀਏ। ਹਾਂਜੀ ਮੇਰੇ ਵੀਰੋ, ਉਹ ਦਿਨ ਆ ਹੀ ਗਿਆ ਜਿਹੜੇ ਦਿਨ ਦੀ ਆਪਾਂ ਨੂੰ ਵੇਟ ਸੀ। ਕਬੂਤਰਾਂ ਦੇ ਖੁੱਡਿਆਂ ਤੇ ਕਲੀ ਕਰਨੀ ਸੀ, ਅੱਜ ਕਲੀ ਕੱਢ ਲਈਏ ਬਾਹਰ ਤੇ ਬਾਅਦ ਪਾ ਦਈਏ ਇਹਨਾਂ 'ਚ, ਭਿਉਂ ਕੇ ਰੱਖ ਦਈਏ ਤੇ ਕੱਲ੍ਹ ਨੂੰ ਫਿਰ ਲਾ ਦਾਂਗੇ। ਠੀਕ ਆ ਜੀ, ਥੋੜ੍ਹੀ ਥੋੜ੍ਹੀ ਭਿਉਣੀ ਪੈਣੀ ਆ, ਕਿਉਂਕਿ ਫਿਰ ਮੋਰੇ ਵੀ ਨਿਕਲ ਸਕਦੇ ਇਹਨਾਂ 'ਚੋਂ, ਗਰਮ ਵਾਲੀ ਹੁੰਦੀ ਆ। ਹਾਂਜੀ ਮੇਰੇ ਵੀਰੋ, ਦੁਕਾਨ ਵਾਲੇ ਤੋਂ ਲਿਆਂਦੀ ਸੀ ਕਲੀ, ਕਹਿ ਕੇ ਵੀ ਮੈਂ ਵਿੱਚ ਡਲੇ ਨਹੀਂ ਹੋਣੇ ਚਾਹੀਦੇ, ਕਹਿੰਦਾ ਨਾ ਨਾ ਗਰੰਟੀ ਆਪਣੀ ਜਮਾਂ ਬਰੀਕ ਆ। ਆਹ ਕੀ ਆ ਬਈ?
ਆਹ ਕੀ ਹੈ ਵੀਰੇ? ਜੇ ਦੁਕਾਨ ਵਾਲਾ ਵੇਂਹਦਾ ਬਈ, ਆਹ ਦੱਸੋ ਕੀ ਜੁਗਾੜ ਹੈ ਯਾਰ। ਡਲੇ ਤਾਂ ਹੈ ਨਹੀਂ ਹਨਾ? ਮੈਨੂੰ ਵੀ ਐਂ ਲੱਗਦਾ ਡਲੇ ਡੁਲੇ ਤਾਂ ਹੈ ਨਹੀਂ, ਉਹ ਵੀ ਜੁਗਾੜ ਕੋਈ ਹੋਰ ਆ। ਕਲੀ ਨੂੰ ਕੁੱਟਣੀ ਪੈਣੀ ਹੈ ਸਾਰੀ ਨੂੰ, ਭੈਣ ਚੋ ਹੱਥਾਂ ਨੂੰ ਲੱਗ ਗਈ ਸਾਲੇ, ਹੱਥ ਨਾ ਪਾੜ ਦੇ। ਤੇ ਬਾ ਇਹਨੂੰ ਕੁੱਟ ਦਈਏ ਤੇ ਫਿਰ ਪਾਉਣੇ ਆ ਬਾਲਟੀਆਂ ਚ, ਉਹਨਾਂ ਚ, ਆਪਣੇ ਅਸਤਰਾਂ ਚ। ਹੁਣ ਇਹਨਾਂ ਚ ਆਪਾਂ ਰੱਖ ਦਈਏ ਪਾਣੀ, ਪਾ ਦਈਏ ਹੋਰ ਇਹਨਾਂ ਚ, ਠੀਕ ਹੈ ਜੀ। ਹਾਂਜੀ ਬਈ, ਤੇ ਕਲੀ ਆਪਾਂ ਪਾ ਤੀ, ਕਲੀ ਜ਼ਿਆਦਾ ਨਾ ਹੋ ਗਈ ਹੋਵੇ ਕਿਤੇ। ਤੇ ਇੱਧਰ ਵੀ ਕਲੀ ਪਾ ਕੇ ਰੱਖਤੀ, ਹੁਣ ਪਾ ਦਈਏ ਪਾਣੀ ਇਹਨਾਂ ਇਹਨਾਂ ਦੇ ਉੱਤੇ। ਵੇਹਨੇ ਕੀ ਬਣਦਾ। ਓਹੋ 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 ਓਹੋ, ਪਹਿਲਾਂ ਇਹਦੇ 'ਚ ਹੀ ਪਾਈਏ, ਭੈਣ ਚੋ ਕਦੇ ਉਹ ਨਾ ਹੋਵੇ ਕੰਮ। ਓਹੋ ਹੋ, ਗਲਤੀ ਕਰਤੀ ਆਪਾਂ, ਅੰਦਰ ਰੱਖਣਾ ਸੀ ਇਹਨਾਂ ਨੂੰ ਚੱਕ ਕੇ। ਚੱਲ ਹੁਣ ਚੱਕ ਲਾਂਗੇ। ਅੱਗੇ ਅੱਗ ਲੱਗ, ਉਹ ਨਿਕਲ ਗਏ ਸੀ ਮੋਰੇ ਥੱਲੋਂ ਯਾਰ। ਨਹੀਂ ਨਿਕਲਦੇ, ਨਹੀਂ ਨਿਕਲਦੇ, ਕਿਉਂ ਗਰਮ ਬਹੁਤ ਹੁੰਦੀ ਹੈ, ਸਾਲਾ ਤਪ ਜਾਂਦਾ। ਇਹਦੇ 'ਚ ਵੀ ਪਾ ਦਈਏ, ਹੋਰ ਪਾ ਦਈਏ ਪਾਣੀ ਇਹਨਾਂ 'ਚ। ਹਾਂਜੀ ਬਈ, ਤੇ ਹੁਣ ਇੱਧਰ ਆਪਾਂ ਬੱਚੇ ਤਾੜਤਾ, ਕੀ ਕਹਿੰਦੇ ਹੁੰਦੇ ਆ, ਬੱਕਰਾ ਪਿੰਜਰੇ 'ਚ। ਆ ਦੇਖੋ ਜੀ, ਕਿਆ ਬਾਤਾਂ ਨੇ। ਸਤਿ ਸ੍ਰੀ ਅਕਾਲ ਕਰਦੇ ਹੋ ਸਾਰਿਆਂ ਨੂੰ। ਮੈਂ ਪਿੰਜਰੇ 'ਚ ਆ ਗਿਆ, ਮੈਨੂੰ ਤਾੜਤਾ ਪਿੰਜਰੇ 'ਚ ਕਹਦੇ। ਐਂ ਡੋਗੀ ਐਂ ਕਿੰਨੇ ਜਾਨਵਰ ਆ ਹੁਣ ਆਪਣੇ ਕੋਲੇ? ਇੱਕ ਹੋ ਗਿਆ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਆ ਬਾਕੀ ਕਬੂਤਰ ਹੋ ਗਏ। ਜੀ ਲੱਗਿਆ ਰਹਿੰਦਾ ਇਹਨਾਂ 'ਚ ਸਾਰੀ ਦਿਹਾੜੀ, ਕਦੇ ਬੱਕਰੀ ਫੜ ਲਓ, ਕਦੇ ਕਬੂਤਰਾਂ ਕੋਲੇ ਜਾ ਵੜੋ, ਕਦੇ ਗਾਵਾਂ ਨੂੰ ਪੱਠੇ ਪਾ ਦੋ, ਕਦੇ ਕੁਝ ਕਰਦਾ, ਬਸ ਨਜ਼ਾਰਾ ਜ਼ਿੰਦਗੀ ਦਾ ਇੱਕ ਹਿਸਾਬ ਦਾ ਤਾਂ। ਹਾਂਜੀ ਬਈ, ਬੱਚਿਆਂ ਨੂੰ ਚੋਗਾ ਚਾਗਾ ਦੇ ਕੇ ਕੰਮ ਹੋ ਗਿਆ ਡਨ। ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਬਲੌਗ ਦੀ ਸਮਾਪਤੀ ਕਰਦੇ ਹਾਂ ਇੱਥੇ ਹੀ ਭਾਈ, ਠੀਕ ਹੈ ਜੀ। ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।